ਅੱਛਾ ਜੀ।
ਪੜ੍ਹਿਆ ਲਿਖਿਆ ਬੰਦਾ, ਵੱਡਾ ਘਰਾਣੇ ਦਾ ਬੰਦਾ। ਮਤਲਬ ਮੈਂ ਉਹਦਾ ਨਾਂ ਨਹੀਂ ਲੈਂਦਾ। ਸਾਰੇ ਭਰਾ ਉਹ ਤੇ ਨਾ ਐਂ ਨਹੀਂ ਹੁੰਦਾ, ਬੰਦੇ ਦੀ ਭਾਵਨਾ ਹੁੰਦੀ ਹੈ। ਬੰਦੇ ਦੇ ਇੱਕ ਨਾ ਅੰਦਰ ਦਿਮਾਗ ਦੋ ਆ। ਇੱਕ ਦਿਮਾਗ ਜਦੋਂ ਦੂਜਾ ਜਾਗਦਾ, ਫਿਰ ਉਹ ਬੰਦਾ ਉਹਦੇ ਨਾਲ ਸੁਪਨੇ ਵੇਂਹਦਾ। ਹਨਾ?
ਹਾਂਜੀ।
ਉਹ ਕਹਿੰਦਾ ਨਾ, ਕੋਈ ਬੰਦਾ ਸੀ, ਉਹਦੇ ਕੋਲੇ 15 ਕਿੱਲੇ ਜ਼ਮੀਨ ਸੀ।
ਹਾਂ।
ਰੀਅਲ ਹੈ ਇਹ।
ਹਾਂ।
ਤੇ ਵਿਆਹਿਆ ਨਹੀਂ ਸੀ। ਐਂਡ ਤੇ ਉਹਨੇ ਫੈਸਲਾ ਕੀਤਾ ਵੀ 15 ਕਿੱਲਿਆਂ 'ਚ ਗਊਸ਼ਾਲਾ ਬਣਾ ਦੇ।
ਅੱਛਾ।
ਗਊਸ਼ਾਲਾ ਬਣਾ ਦਿੱਤੀ ਤੇ ਸਾਧ ਹੋ ਗਿਆ ਬੰਦਾ।
ਅੱਛਾ ਜੀ।
ਸਾਧ ਵੀ ਚੋਟੀ ਦਾ।
ਅੱਛਾ।
ਰੱਬ ਭਾ ਲਿਆ।
ਹੈਂ।
ਬਿਲਕੁਲ ਰੀਅਲ।
ਠੀਕ ਆ ਜੀ।
ਮੋਗੇ ਜ਼ਿਲ੍ਹੇ ਦੀ ਗੱਲ ਹੈ।
ਹੈਂ।
ਤੇ ਕਈ ਭਰਾਵਾਂ ਨੂੰ ਤਾਂ ਪਤਾ ਵੀ ਹੋਊਗਾ ਵੀ ਕਿਹੜੇ ਪਿੰਡ ਦੀ ਆ ਉਹ।
ਹਾਂ।
ਤੇ ਭਾਈ ਇੱਕ ਦਿਨ ਆਪਣੇ ਬੰਦੇ ਨੂੰ ਇੱਕ ਬੰਦਾ ਲੈ ਗਿਆ, ਕਹਿੰਦਾ ਆ ਜਾ ਤੈਨੂੰ ਸੰਤ ਮਿਲਾ ਕੇ ਲਿਆਵਾਂ।
ਠੀਕ ਆ।
ਉਹਦੀ ਸੀਗੀ ਆਟੇ ਵਾਲੀ ਚੱਕੀ।
ਅੱਛਾ ਜੀ।
ਉਹ ਕਹਿੰਦਾ ਕੀ ਕਰਦਾ ਹੁੰਦਾ ਭਗਤਾ? ਕਹਿੰਦਾ ਜੀ ਆਟੇ ਵਾਲੀ ਚੱਕੀ ਆ।
ਹਾਂ।
ਉਹ ਕਹਿੰਦਾ ਯਾਰ ਦਾਣਾ ਚਾਹੀਦਾ ਆਪਾਂ ਨੂੰ। ਤੜਕੇ ਨੂੰ ਦਾਣੇ ਦਾ ਹੱਲ ਕਰ।
ਹਾਂ।
ਉਹ ਕਹਿੰਦਾ ਮਹਾਰਾਜ ਹੁਣੇ ਹੀ ਕਰਾ ਦਿੰਦੇ ਆ ਜੀ।
ਹਾਂ।
ਉਹਨੇ ਫੋਨ ਮਾਰਿਆ, ਵੱਡਾ ਰੂਲਾ ਲੱਗਿਆ ਉਹਨਾਂ ਦੇ।
ਅੱਛਾ।
ਉਹ ਕਹਿੰਦਾ ਵੀ ਦਾਣਾ ਬਣਾਓ ਫਟਾਫਟ। ਉਹਨਾਂ ਕੋਲੇ ਦਾਣੇ ਵਾਲੀ ਕਣਕ ਹੈ ਨਹੀਂ ਸੀ।
ਹਾਂ।
ਉਹਨਾਂ ਨੇ ਆਟੇ ਵਾਲੀ ਦਾ ਹੀ ਦਾਣਾ ਬਣਾ ਤਾ।
ਦਾਣਾ ਹਾਂ।
ਵੀ ਸੰਤਾਂ ਨੇ ਕਿਹਾ। ਹੁਣ ਗੱਡੀ ਭਰ ਕੇ ਤੜਕੇ ਨੂੰ ਸਿੱਟਤੀ।
ਹਾਂ।
ਦੂਜੇ ਦਿਨ।
ਅੱਛਾ ਜੀ।
ਗੱਡੀ ਭਰ ਕੇ ਲਾਹ ਕੇ ਉਹ ਕਹਿੰਦੇ ਵੀ ਜਾ ਭਗਤਾ ਤੇਰੀ ਜੈ ਜੈਕਾਰ।
ਅੱਛਾ ਜੀ।
ਮੈਂ ਕਿਹਾ ਯਾਰ ਜੈ ਜੈਕਾਰ ਪਤਾ ਨਹੀਂ ਕਿਵੇਂ, ਕਹਿੰਦਾ ਵੀ ਆਪਣੇ ਤੇ ਜਿਹੜੀ ਕਣਕ ਸੀ ਆਪਾਂ ਤਾਂ ਗਾਈਆਂ ਨੂੰ ਪਾਤੀ।
ਹਾਂ।
ਹਨਾ?
ਹਾਂ।
ਕਹਿੰਦਾ ਬਾਈ ਮੈਂ ਕੀ ਵੇਹਨਾ, ਮੇਰੀ ਗੱਡੀ ਜਿਹੜੀ 'ਚ ਮੈਂ ਆਟਾ ਲਾਹ ਕੇ ਆਇਆ।
ਹਾਂ।
ਮਤਲਬ ਮੈਂ 11, 12 ਵਜੇ, 1 ਵਜੇ ਉੱਠਿਆ।
ਹਾਂ।
ਠੰਡ ਦਾ ਟਾਈਮ।
ਅੱਛਾ।
ਧੁੰਦ।
ਅੱਛਾ।
ਗੱਡੀ ਭਰੀ ਖੜ੍ਹੀ।
ਅੱਛਾ।
ਕਹਿੰਦਾ ਗੱਡੀ ਭਰੀ ਐ।
ਹਾਂ।
ਜਦੋਂ ਕਹਿੰਦਾ ਮੈਂ ਚੱਕਿਆ ਨੋਟ ਬਾਈ।
ਗੱਡੀ 'ਚ?
ਸਾਰੀ ਗੱਡੀ ਪੈਸਿਆਂ ਨਾਲ ਭਰੀ ਖੜ੍ਹੀ।
ਅੱਛਾ ਜੀ।
ਕਹਿੰਦਾ ਯਾਰ ਮੈਂ ਕਿਹਾ ਵੀ ਆਹ ਤਾਂ ਫਸ ਜਾਂਗੇ ਆਪਾਂ ਤਾਂ।
ਹਾਂ।
ਵੀ ਰੇਡ ਪੈ ਜੂ ਆਪਣੇ। ਕਹਿੰਦਾ ਮੇਰਾ ਦਿਮਾਗ ਐਂ ਕੰਮ ਕਰੀ ਜਾਵੇ।
ਹਾਂ।
ਕਹਿੰਦਾ ਮੈਂ ਗੱਡੀ ਭਜਾ ਲਈ।
ਹਾਂ।
ਰੀਅਲ ਜਮਾਂ।
ਅੱਛਾ।
ਕਹਿੰਦਾ ਕਿਤੇ ਮੈਂ ਕਿਹਾ ਮੈਨੂੰ ਸੁਪਨਾ ਨਾ ਹੋਵੇ, ਹਨਾ।
ਹਾਂ।
ਘਰ ਦੇ ਕਹਿੰਦਾ ਮੈਨੂੰ ਲੱਭਣ ਵੀ ਗਿਆ ਕਿੱਧਰ ਗੱਡੀ ਲੈ ਕੇ ਰਾਤ ਨੂੰ।
ਹਾਂ।
ਕਹਿੰਦਾ ਮੈਨੂੰ ਐਂ ਮੈਂ ਪੈਸੇ ਟਿਕਾਣੇ ਲਾਵਾਂ ਕਿਤੇ। ਕਹਿੰਦਾ ਮੈਂ ਕਿਤੇ ਕਿਸੇ ਨੂੰ ਰੋਕਾਂ ਰਾਤ ਨੂੰ, ਹਨਾ। ਕਹਿੰਦਾ ਮੈਂ ਰਾਤ ਨੂੰ ਇੱਕ ਗੱਡੀ ਰੋਕੀ ਸੜਕ ਤੇ, ਉਹ ਜੰਮੂ ਚੱਲੇ ਸੀ। ਕਹਿੰਦਾ ਮੈਂ ਕਿਹਾ ਬਈ ਪੈਸੇ ਰਖਾਇਓ ਮੇਰੇ ਨਾਲ ਮੂਹਰੇ ਗੱਡੀ ਲਾ ਕੇ ਯਾਰ, ਵੀ ਧੁੰਦ ਬਾਹਲੀ ਮੈਨੂੰ ਦੀਂਹਦਾ ਨਹੀਂ, ਵੀ ਕੋਈ ਟਿਕਾਣਾ ਲੱਭਣਾ ਆਪਾਂ। ਕਹਿੰਦਾ ਜਦੋਂ ਉਹਨਾਂ ਨੇ ਵਿੱਚ ਮਾਰੀ ਨਿਗਾਹ, ਉਹ ਡਰ ਗਏ।
ਅੱਛਾ।
ਵੀ ਇੰਨੇ ਪੈਸੇ? ਕਹਿੰਦਾ ਉਹ ਕਹਿੰਦੇ ਬਾਈ ਤੂੰ ਜਾ, ਅਸੀਂ ਤਾਂ ਚੱਲੇ ਆਂ। ਕਹਿੰਦਾ ਇੱਕ ਫੌਜੀ ਆ ਗਿਆ, ਉਹ ਕਹਿੰਦਾ ਮੇਰੇ ਕੋਲ ਤਾਂ ਆਪਦੇ ਕੋਲੇ ਬਹੁਤ ਆ ਭਗਤਾ, ਤੂੰ ਲੈ ਜਾ ਆਪਦੇ।
ਅੱਛਾ।
ਕਹਿੰਦਾ ਬਾਬਾ ਸਾਰੀ ਰਾਤ ਮੈਂ ਮਿੰਨਤਾਂ ਕਰਦਾ ਰਿਹਾ, ਲੋਕ ਦੇਖ ਕੇ ਡਰ ਕੇ ਭੱਜਿਆ ਕਰਨ।
ਹੈਂ।
ਕਹਿੰਦਾ ਪੈ ਪਾਟ ਗਈ ਤੜਕੇ, ਇੱਕ ਮਜ਼ਦੂਰ ਖੜ੍ਹਾ ਟਿਫਨ ਲਈ ਝੋਲੇ 'ਚ।
ਹੂੰ।
ਕਹਿੰਦਾ ਮੈਂ ਕਿਹਾ ਉਰਾਂ ਆ ਓਏ। ਕਹਿੰਦਾ ਉਹ ਆ ਗਿਆ। ਕਹਿੰਦਾ ਕੀ ਆ ਬਾਈ? ਕਹਿੰਦਾ ਮੈਂ ਕਿਹਾ ਪੈਸੇ ਭਰ ਲਾ।
ਹਾਂ।
ਕਹਿੰਦਾ ਜਦੋਂ ਉਹਨੇ ਵੇਖਿਆ, ਕਹਿੰਦਾ ਉਹਨੇ ਡਰਦੇ ਡਰਦੇ ਇਹਨੇ ਕਹਿੰਦਾ ਝੋਲਾ ਭਰ ਲਿਆ। ਹਾਂ। ਕਹਿੰਦਾ ਮੈਂ ਕਿਹਾ ਟਿਫਨ ਕੱਢ ਵਿੱਚੋਂ ਸਾਲਿਆ, ਹਾਂ। ਟਿਫਨ ਸਿੱਟ ਦੇ, ਨਵਾਂ ਲੈ ਲਈਂ। ਹਾਂ। ਕਹਿੰਦਾ ਮੈਂ ਟਿਫਨ ਆਪ ਸਿੱਟਿਆ ਉਹਦਾ। ਹਾਂ। ਕਹਿੰਦਾ ਮੈਂ ਚੱਕ ਕੇ ਪੈਸਿਆਂ ਨਾਲ ਭਰਤਾ ਝੋਲਾ। ਅੱਛਾ। ਕਹਿੰਦਾ ਮੈਂ ਕਿਹਾ ਹੁਣ ਦਿਹਾੜੀ ਨਾ ਜਾਈਂ, ਘਰ ਨੂੰ ਜਾ ਵੜਾ। ਕਹਿੰਦਾ ਨੱਚਣ ਲੱਗ ਗਿਆ। ਹਾਂ। ਕਹਿੰਦਾ ਉਹ ਭੱਜ ਗਿਆ। ਕਹਿੰਦਾ ਮੈਂ ਕਿਹਾ ਚੱਲ ਇਹਨੇ ਤਾਂ ਲੈ ਲਈ। ਕਹਿੰਦਾ ਉਦੋਂ ਨੂੰ ਮੈਂ ਕਹਿੰਦੀ ਕਿਹੜੇ ਪਿੰਡ ਆਇਆ, ਉੱਥੇ ਆ ਕੇ ਕਹਿੰਦਾ ਦਿਨ ਚੜ੍ਹ ਗਿਆ। ਅੱਛਾ। ਜਦੋਂ ਮੈਂ ਵੇਖਿਆ ਮਗਰ ਗੱਡੀ ਖਾਲੀ।
ਲੈ।
ਹਾਂ। ਕਹਿੰਦਾ ਗੱਡੀ ਖਾਲੀ। ਕਹਿੰਦਾ ਮੈਂ ਕਿਹਾ ਯਾਰ ਵੀ ਸੰਤਾਂ ਕੋਲੇ ਚੱਲਦੇ। ਹਾਂ। ਬੰਦੇ ਨੇ ਕਿਹਾ, ਮੇਰਾ ਨਾਂ ਨਹੀਂ ਲੈਣਾ, ਬਿਲਕੁਲ ਸੱਚੀ ਘਟਨਾ ਹੋਈ ਮੇਰੇ ਨਾਲ ਕਹਿੰਦਾ।
ਅੱਛਾ ਜੀ।
ਕਹਿੰਦਾ ਮੈਂ ਕਿਹਾ ਵੀ ਸੰਤਾਂ ਕੋਲੇ ਚੱਲਦੇ ਆਂ। ਉੱਥੇ ਹੀ। ਕਹਿੰਦਾ ਉਦੋਂ ਨੂੰ ਸਾਡੇ ਘਰ ਤੇ ਆ ਗਏ। ਕਹਿੰਦਾ ਕੀ ਹੋ ਗਿਆ? ਕਹਿੰਦਾ ਭੈਣ ਪਏ ਸੀਗੇ ਆਏਂ ਜਾਓ। ਕਹਿੰਦਾ ਉਹਨਾਂ ਨੇ ਚੱਕੇ ਚੱਕ ਕੇ ਮੈਨੂੰ ਹਸਪਤਾਲ ਲੈ ਗਏ ਵੀ ਇਹ ਕਮਲਾ ਹੋ ਗਿਆ।
ਕਮਲਾ ਹੋ ਗਿਆ।
ਦਾਖਲ ਕਰਾਤਾ। ਹਾਂ। ਕਹਿੰਦਾ ਮੈਂ ਉੱਥੇ ਬਹੁਤ ਪਿੱਟਾਂ। ਹਾਂ। ਉਹ ਮੈਂ ਨਹੀਂ ਕਮਲਾ। ਹਾਂ। ਮੈਂ ਨਹੀਂ ਕਮਲਾ, ਮੈਂ ਫਲਾਨੇ ਪਿੰਡ ਕੋਲੇ ਇੱਕ ਬੰਦੇ ਨੂੰ ਝੋਲਾ ਰੁਪਈਆਂ ਦਾ ਦਿੱਤਾ। ਹਾਂ। ਤੁਸੀਂ ਮੰਨ ਜੋ, ਉਹ ਪਿੰਡ 'ਚ ਪਤਾ ਕਰ ਲਓ ਜਾ ਕੇ। ਹਾਂ। ਵੀ ਮੈਂ ਨਹੀਂ ਕਮਲਾ, ਮੈਂ ਖੁਦ ਵੇਖੇ ਪੈਸੇ ਯਾਰ ਗੱਡੀ ਭਰੀ। ਹਾਂ। ਮੈਨੂੰ ਨਹੀਂ ਪਤਾ ਕਿੱਧਰ ਗਏ। ਅੱਛਾ। ਪਰ ਜਦੋਂ ਦਿਨ ਚੜ੍ਹਿਆ ਪੈਸੇ ਗਾਇਬ ਹੋ ਗਏ। ਹਾਂ। ਉਹ ਕਹਿੰਦਾ ਨਹੀਂ, ਕਹਿੰਦੇ ਹਿੱਲ ਗਿਆ ਇਹ। ਹਾਂ। ਕਹਿੰਦਾ ਉਹਨਾਂ ਨੇ ਮੈਨੂੰ ਰੱਖਿਆ ਦਾਖਲ 10-12 ਦਿਨ।
ਠੀਕ ਆ ਜੀ।
10-12 ਦਿਨਾਂ ਬਾਅਦ ਜਦੋਂ ਮੈਨੂੰ ਛੁੱਟੀ ਮਿਲੀ, ਹਾਂ। ਕਹਿੰਦਾ ਮੈਂ ਕਿਹਾ ਵੀ ਨਿਕਲ ਚੱਲ ਸੰਤਾਂ ਕੋਲੇ। ਹਾਂ। ਕਹਿੰਦਾ ਮੇਰੇ ਤੇ ਇੱਕੋ ਹੀ ਦਿਮਾਗ ਹੀ ਸੀ।
ਹਾਂ, ਵੀ ਸੰਤਾਂ
ਕਹਿੰਦਾ ਮੈਂ ਭੱਜਾ ਸੰਤਾਂ ਵੱਲ ਨੂੰ। ਹਾਂ। ਗਾਂਹ ਜਾਂਦੇ ਨੂੰ ਸੰਤ ਝੋਲਾ ਛੱਡ ਗਏ। ਉਹ ਕਹਿੰਦੇ ਸੰਤ ਝੋਲਾ ਛੱਡ ਗਏ।
ਅੱਛਾ ਜੀ।
ਕਹਿੰਦਾ ਜਮਾਂ ਰੀਅਲ ਗੱਲ ਆ ਮੇਰੀ ਯਾਰ। ਕਹਿੰਦਾ ਪਤਾ ਨਹੀਂ ਕੀ ਮੈਂ ਜਿਹੜਾ ਕੁਛ ਸੋਚਾਂ ਉਹੀ ਹਾਜ਼ਰ।
ਠੀਕ ਆ।
ਉਹ ਰਾਤ ਇਹੋ ਜਿਹੀ ਸੀ ਮੇਰੇ ਲਈ। ਕਹਿੰਦਾ ਯਾਰ ਖਨੀ ਮੈਂ ਘਰੇ ਰਹਿੰਦਾ, ਖਨੀ ਪੈਸੇ ਹੀ ਰਹਿੰਦੇ, ਕਹਿੰਦਾ ਯਾਰ। ਹਨਾ? ਉਹ ਕਿਰਪਾ ਸੰਤਾਂ ਦੀ ਸੀ, ਕਹਿੰਦਾ ਮੈਨੂੰ ਸਾਫ਼ ਦਿਸੀ ਜਾਂਦਾ ਸੀ।
ਠੀਕ ਆ। ਹੈਂ?
ਹਾਂ। ਕਹਿੰਦਾ ਫਿਰ ਮੈਂ ਮੱਥਾ ਟੇਕ ਕੇ ਆਇਆ। ਹਾਂ। ਦੂਜੇ ਦਿਨ ਮੈਨੂੰ ਫੋਨ ਆਇਆ। ਹਾਂ। ਉਹ ਕਹਿੰਦੇ ਵੀ ਕਿੰਨਰ ਗਾਂ ਆਈ ਵੀ ਆ, ਖੁਸਰਾ। ਹਾਂ। ਗਾਂ ਖੁਸਰਾ।
ਅੱਛਾ।
ਆਪਾਂ ਇਨਸਾਨਾਂ 'ਚ ਤਾਂ ਖੁਸਰੇ ਵੇਖੇ ਆ ਨਾ।
ਹਾਂਜੀ, ਹਾਂਜੀ।
ਪਸ਼ੂਆਂ 'ਚ ਵੇਖਿਆ ਕਿਤੇ?
ਨਹੀਂ ਜੀ।
ਉਹ ਕਹਿੰਦਾ ਮੈਂ ਗਾਂ ਵੀ ਵੇਖ ਕੇ ਆਇਆ। ਕਿਹੜੇ ਪਿੰਡ ਦੀ ਦੱਸਿਆ ਉਹਨੇ, ਕਹਿੰਦਾ ਮੈਂ ਭਾਈ, ਕਹਿੰਦਾ ਮੈਂ ਚੱਕੀ ਗੱਡੀ ਭੱਜ ਗਿਆ ਉੱਥੇ। ਹਾਂ। ਕਹਿੰਦਾ ਅਸੀਂ ਪਿੰਡ ਵਾਲਿਆਂ ਨੂੰ ਪੁੱਛਿਆ। ਹਾਂ। ਕਹਿੰਦਾ ਅਸੀਂ ਕਿਹਾ ਯਾਰ ਤੁਹਾਡੇ ਕਹਿੰਦੇ ਵੀ ਕਿੰਨਰ ਗਾਂ ਹੈ। ਹਾਂ। ਉਹ ਕਹਿੰਦਾ ਭਾਈ ਆਈ ਵੀ ਆ, 2 ਦਿਨ ਹੋ ਗਏ, ਇੱਥੇ ਹੀ ਫਿਰਦੀ ਹੋਊ। ਹਾਂ। ਪਿੰਡ 'ਚ ਲੱਭਣੀ ਪਊ। ਹਾਂ। ਕਹਿੰਦਾ ਹੁਣ ਧੁੰਦ ਜਿਹੀ ਸੀ, ਤੜਕੇ ਪਹਿ ਜਿਹੀ ਪਾਟੀ ਸੀ, ਅਸੀਂ ਇੱਕ ਖਾਲੀ ਥਾਂ ਤੇ ਲਾ ਤੀ ਪਿੰਡੋਂ ਬਾਹਰ ਬਾਹਰ ਜੇ। ਹਾਂ। ਕਹਿੰਦਾ ਮੈਂ ਕਿਹਾ ਦਿਨ ਜਿਹਾ ਚੜ੍ਹ ਲੈਣ ਦੇ। ਹਾਂ। ਦਿਨ ਜਿਹਾ ਚੜ੍ਹੂਗਾ ਤਾਂ ਫੇਰ ਚੱਲਾਂਗੇ। ਹਾਂ। ਕਹਿੰਦਾ ਮੂਹਰਿਓਂ ਗਾਂ ਤੁਰੀ ਆ। ਅੱਛਾ। ਕਹਿੰਦਾ ਗਾਂ ਤਾਂ ਆਹ ਆਉਂਦੀ ਆ ਯਾਰ। ਹਾਂ। ਕਹਿੰਦਾ ਮੈਂ ਮੱਥਾ ਟੇਕਿਆ, ਗਾਂ ਨੇ ਘੁਮਾ ਕੇ ਆਏਂ। ਹਾਂ। ਕਹਿੰਦਾ ਪੂਛ ਚੱਕ ਕੇ ਗੋਹਾ ਕਰਤਾ ਮੇਰੇ ਮੂਹਰੇ। ਅੱਛਾ। ਵੀ ਦੇਖ ਲਾ, ਮੈਂ ਕਿੰਨਰ ਹਾਂ।
ਹੈਂ?
ਸੂਹ ਹੈ ਨਹੀਂ ਸੀ ਕਹਿੰਦਾ ਉਹਦੇ।
ਅੱਛਾ ਜੀ।
ਕਹਿੰਦਾ ਵੇਖ ਲੈ ਯਾਰ।
ਹਾਂ।
ਕਹਿੰਦਾ ਪਤਾ ਹੀ ਨਹੀਂ ਕੀ ਰੰਗ ਸੀ ਰੱਬ ਦੇ ਉਹ ਮੇਰੇ ਨਾਲ, ਕੀ ਨਹੀਂ।
ਹਾਂ, ਹੈਂ।
ਤੇ ਕਹਿੰਦਾ ਇਹਨਾਂ ਨੇ ਮੈਨੂੰ ਪਾਗਲ ਦਾ ਕਰਾਰ ਦਿੱਤਾ।
ਵੀ ਇਹ ਹਿੱਲ ਗਿਆ।
ਵੀ ਇਹ ਹਿੱਲ ਗਿਆ। ਪਰ ਮੇਰੇ ਅੱਜ ਵੀ ਯਾਦ ਆ, ਕਹਿੰਦਾ ਅੱਜ ਵੀ ਮੈਨੂੰ ਉਹ ਦੀਂਹਦਾ ਮਜ਼ਦੂਰ ਜਿਹੜਾ ਝੋਲਾ ਭਰ ਕੇ ਲਗਿਆ ਸੀ, ਵੀ ਉਹਦੇ ਕੋਲੇ ਰਹਿ ਗਏ ਹੋਣਗੇ ਕਿ ਉਹਦੇ ਕੋਲੇ ਵੀ ਉੱਡ ਗਏ ਹੋਣਗੇ।
ਹਾਂ।
ਹਨਾ?
ਹਾਂ।
ਵੀ ਇਸ ਕਰਕੇ ਕਈ ਵਾਰੀ ਪੁੱਜੇ ਵੇ ਸਾਧੂ, ਲੰਮੇ ਸੰਤ ਸੀ ਜਿਹੜੇ ਲੋਪੋ ਵਾਲੇ।
ਹਾਂ।
ਬਾਬਾ, ਅਸੀਂ ਅੱਖੀਂ ਦੇਖਿਆ ਆਪਦੇ।
ਅੱਛਾ ਜੀ।
ਅੱਖੀਂ। ਟਰੈਕਟਰ ਖੁੱਭ ਗਿਆ, ਟਰੈਕਟਰ ਨਿਕਲੇ ਨਾ। ਜ਼ੋਰ ਲਾ ਲਿਆ। ਟਰੈਕਟਰ ਜਿਹੜਾ ਪਾਉਣ ਨਾਲ ਟਰੈਕਟਰ ਖੁੱਭ ਜੇ।
ਹਾਂ।
ਤਿੰਨ ਚਾਰ ਟਰੈਕਟਰ ਜੋੜੇ ਵੇ ਹਨਾ।
ਹਾਂ।
ਉਹ ਕਹਿੰਦਾ ਟਰੈਕਟਰ ਕੱਢੋ ਓਏ, ਕੱਲੇ ਨੂੰ ਧੱਕਾ ਲਾਉਂਦੇ ਆ, ਚਲੋ।
ਹਾਂ।
ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕਿਰਪਾ ਕਰਨਗੇ। ਐ ਮਗਰਿਆੜ ਨੂੰ ਹੱਥ ਲਾਇਆ ਐ।
ਹਾਂ।
ਚਲੋ ਲਾਓ ਧੱਕਾ, ਸਾਰੇ ਲਾਓ।
ਹਾਂ।
ਜਿਹੜਾ ਜ਼ੋਰ ਨਾਲ ਲਾਊ, ਜਿਵੇਂ ਗਾਲਾਂ ਕੱਢਦੇ ਹੁੰਦੇ ਅੱਗੇ ਨਾ, ਟਰੈਕਟਰ ਬਾਹਰ।
ਹਾਂ।
ਹਾਂ। ਤਿੱਖੜ ਦੁਪਹਿਰਾ ਕੁਲਫੀਆਂ ਵਾਲਾ ਆ ਗਿਆ। ਕੁਲਫੀਆਂ ਲੈ ਕੇ। ਉਹ ਕਹਿੰਦਾ ਵੀ ਸਾਰਿਆਂ ਨੂੰ ਖਵਾ ਦੇ। ਉਹ ਕਹਿੰਦਾ ਮਹਾਰਾਜ ਇੰਨੀਆਂ ਤਾਂ ਹੋਣਗੀਆਂ ਨਹੀਂ। ਉਹ ਕਹਿੰਦਾ ਵਿੱਚ ਮੂੰਹ ਨਾ ਕਰੀਂ ਇਹਦੇ, ਝਾਕੀਂ ਨਾ, ਪਾਈ ਚੱਲ, ਵੰਡੀ ਚੱਲ।
ਅੱਛਾ।
ਜਿੰਨੀਆਂ ਮਰਜ਼ੀ ਵੰਡ ਦੇ, ਵਿੱਚ ਮੂੰਹ ਨਾ ਕਰੀਂ।
ਅੱਛਾ।
ਕਹਿੰਦਾ ਮੈਂ ਕਹਿੰਦਾ ਯਾਰ ਦੋ ਦੋ ਤਿੰਨ ਤਿੰਨ ਵੀ ਖਾਧੀਆਂ ਸਾਰਿਆਂ ਨੇ ਉੱਥੇ। ਸੰਤ ਕਹਿੰਦੇ ਆਹ ਚੱਕ ਪੈਸੇ। ਉਹ ਕਹਿੰਦਾ ਨਹੀਂ ਮਹਾਰਾਜ, ਬਈਆ ਸੀ।
ਹਾਂ।
ਉਹ ਕਹਿੰਦੇ ਪੈਸੇ ਤਾਂ ਲੈਣੇ ਪੈਣੇ ਬੇਟਾ, ਤੂੰ ਮਿਹਨਤ ਕਰਦਾ ਗਰਮੀ 'ਚ ਨਾ।
ਹਾਂ। ਹਾਂ।
ਉਹ ਕਹਿੰਦਾ ਮੇਰੇ ਕੋਲ ਤਾਂ ਇੰਨੀਆਂ ਕੁਲਫੀਆਂ ਹੈ ਹੀ ਨਹੀਂ ਸੀ ਜੀ, ਜਿੰਨੀਆਂ ਮੈਂ ਖਵਾਤੀਆਂ, ਇੰਨੀਆਂ ਤਾਂ ਮੈਂ ਲਿਆਇਆ ਹੀ ਨਹੀਂ।
ਹਾਂ, ਹਾਂ।
ਉਹ ਕਹਿੰਦਾ ਲਿਆਏ ਦਾ ਛੱਡ, ਤੂੰ ਇਹਦੇ ਵਿੱਚ ਨਾ ਝਾਕੀਂ, ਵੇਚਦਾ ਫਿਰ ਭੱਜ।
ਹੈਂ।
ਤੇ ਵੇਖ ਲਾ ਉੱਥੇ ਜਿਹੜੇ ਪੱਕੇ ਸੇਵਾਦਾਰ, ਉਹਨਾਂ ਨੇ ਪਾਸੇ ਕਰਕੇ ਭਈਏ ਨੂੰ ਕਿਹਾ ਵੀ ਇਹਦੇ ਵਿੱਚ ਨਾ ਵੇਖੀਂ ਹੁਣ, ਦੱਬੀ ਫਿਰ।
ਹਾਂ। ਹੈਂ, ਠੀਕ ਆ।
ਇੰਨੀ ਕਿਰਪਾ ਹੁੰਦੀ ਹੈ ਬੰਦੇ ਤੇ ਮਾਲਕ ਦੀ, ਜਦੋਂ ਤੀਜਾ ਨੇਤਰ ਖੁੱਲ੍ਹਦਾ ਹੈ।
ਹਾਂ। ਸਹੀ ਗੱਲ।
ਉਹ ਖੋਲ੍ਹਣਾ ਆਪਾਂ ਹੈ।
ਹਾਂ।
ਠੀਕ ਹੈ, ਉਹ ਕਿਸੇ ਦੀ ਬੁਰਾਈ ਕਰਕੇ ਨਹੀਂ ਖੁੱਲ੍ਹਣਾ।
ਬਿਲਕੁਲ ਜੀ।
ਜਿਵੇਂ ਮੈਂ ਹੁਣ ਘਰ ਪਾਉਂਦਾ ਸੀਗਾ, ਮੇਰੀ ਟਿਕਟੌਕ ਤੇ ਪਈ ਹੈ ਵੀਡੀਓ ਅੱਜ ਵੀ। ਜੇ ਭਰਾ ਕੋਈ ਬਾਹਰ ਹੋਵੇ, ਵੀਰ ਪ੍ਰਤਾਪ @712 ਆਈਡੀ ਆਪਣੀ ਟਿਕਟੌਕ ਤੇ। ਟਿਕਟੌਕ ਤੇ ਬੈਂਗਣੀ ਹਨੂਮਾਨ ਬਣੀ ਵੀ ਹੈ।
ਅੱਛਾ ਜੀ।
ਆਪਣੇ ਘਰੇ ਬੂਟੇ ਨੂੰ ਲੱਗੀ ਸੀ ਉਹ।
ਹੈਂ।
ਫੇਰ ਘਰ ਪਾਉਣ ਲੱਗੇ ਸੀ ਆਪਾਂ। ਆਪਣੇ ਕੋਲੇ ਪੈਸੇ ਪੂਸੇ ਹੈ ਨਹੀਂ ਸੀ ਬਾਈ। ਜਾਂ ਉਹ ਜਾਣਦਾ ਪ੍ਰਮਾਤਮਾ ਤੇ ਜਾਂ ਮੇਰਾ ਪਰਿਵਾਰ ਜਾਣਦਾ ਕਿੱਥੇ ਪਹੁੰਚਾ ਤੇ ਉਹਨੇ ਘਰ ਪਵਾਤਾ।
ਠੀਕ ਆ।
ਸਾਨੂੰ ਨਹੀਂ ਪਤਾ ਕਿਵੇਂ ਪਿਆ।
ਹੈਂ।
ਸਾਡੇ ਕੋਲ ਤਾਂ ਉਨੇ ਕੁ ਸੀ ਜਿੰਨੇ ਨਕਸ਼ੇ ਵਾਲੇ ਨੂੰ ਦੇ ਤੇ ਸੀ।
ਠੀਕ ਹੈ ਜੀ।
ਬਾਕੀ ਉਹਦੀ ਕਿਰਪਾ ਹੈ।
ਹੈਂ।
ਹੁੰਦੀ ਹੈ।
ਸਹੀ ਗੱਲ ਹੈ ਜੀ, ਹੁੰਦੀ ਹੈ।
ਪ੍ਰਮਾਤਮਾ ਹਾਜ਼ਰ ਨਾਜ਼ਰ ਹੈ।
ਹਾਂ।
ਬੰਦੇ ਨੂੰ ਉਹਦੇ ਕਹਿਣ ਨੂੰ ਔਕਾਤ ਚਾਹੀਦੀ ਹੈ ਲੈਣ ਵਾਲੀ। ਹਾਂ। ਉਹ ਦੇਣ ਵਾਲਾ ਨਹੀਂ ਥੱਕਦਾ ਬਈ। ਹਾਂ। ਉਹਦੇ ਘਰੇ ਬੜਾ ਕੁਛ ਹੈ।
ਸਹੀ ਗੱਲ ਹੈ ਜੀ, ਬਿਲਕੁਲ। ਨੀਤ ਚਾਹੀਦੀ।
ਤੁਸੀਂ ਕੇਰਾਂ ਅੰਦਰ ਆਤਮਾ ਨਾਲ ਜੁੜ ਕੇ ਵੇਖੋ ਉਹਦੇ ਨਾਲ। ਹਾਂ। ਜੁੜੋ। ਬਿਲਕੁਲ। ਉਹਦੇ ਨਾਲ ਗੱਲਾਂ ਕਰੋ। ਉਹਦੇ ਨਾਲ ਵਿਚਾਰ ਵਟਾਂਦਰੇ ਕਰੋ। ਮਾਲਕ ਆ ਉਹ, ਪਿਓ ਆਪਣਾ। ਮਾਂ ਪਿਓ ਆਪਾਂ ਨੂੰ ਜਨਮ ਦਿੱਤਾ ਉਹਨੇ, ਧਰਤੀ ਵਿਖਾਈ ਹੈ, ਉਹਨੇ ਦੁਨੀਆ ਵਿਖਾਈ ਆਪਾਂ ਨੂੰ।